ਪੈਂਤੀ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਕੋਠੇ ਚੀਦਿਆਂ ਵਾਲੇ ਦੀ ਸਰਪੰਚੀ ਮਿਲ ਗਈ ਹੈ ਅਮਰੀਕ ਸਿੰਘ ਨੂੰ। ਇਹ ਖਬਰ ਸਾਹਮਣੇ ਆ ਰਹੀ ਹੈ ਗਿੱਦੜਬਾਹਾ ਹਲਕੇ ਦੇ ਕੋਟਲੀ ਅਬਲੂ ਪਿੰਡ ਦੇ ਕੋਠੇ ਚੀਦਿਆਂ ਵਾਲੇ ਦੇ ਵਿੱਚ ਸਰਪੰਚੀ ਦੇ ਲਈ ਬੋਲੀ ਲਾਈ ਗਈ ਹੈ, ਜਿਸ ਦੇ ਵਿੱਚ ਪੈਂਤੀ ਲੱਖ ਪੰਜਾਹ ਹਜ਼ਾਰ ਰੁਪਏ ਤੱਕ ਇਹ ਪਹੁੰਚੀ ਹੈ, ਜਿਸ ਤੋਂ ਬਾਅਦ ਇਹ ਅਮਰੀਕ ਸਿੰਘ ਦੇ ਵੱਲੋਂ ਜਿੱਤ ਲਈ ਗਈ ਹੈ। ਇਸ ਬੋਲੀ ਦੇ ਵਿੱਚ ਪੈਂਤੀ ਲੱਖ ਪੰਜਾਹ ਹਜ਼ਾਰ ਰੁਪਏ ਜੋ ਜਿੱਤੇ ਨੇ ਜਾਂ ਅਮਰੀਕ ਸਿੰਘ ਨੇ ਇਹ ਐਲਾਨ ਕੀਤਾ ਹੈ ਕਿ ਗੁਰੂ ਘਰ ਨੂੰ ਦੇਣਗੇ, ਤਾਂ ਇਸ ਤਰੀਕੇ ਦੇ ਨਾਲ ਇਹ ਬੋਲੀ ਦੇ ਵਿੱਚ ਸਰਪੰਚੀ ਦੀ ਚੋਣ ਜਿੱਤੀ ਗਈ ਹੈ। ਇਹ ਤਰੀਕਾ ਬਹੁਤ ਅਜੀਬ ਲੱਗ ਰਿਹਾ ਹੈ, ਕਿਉਂਕਿ ਤਰਕ ਦੇ ਰਹੇ ਨੇ ਜਿਹੜੇ ਜਿੱਤੇ ਹੈ ਕਿ ਅਸੀਂ ਕਿਸੇ ਵੀ ਪਾਰਟੀ ਦੇ ਨਾਲ ਨਹੀਂ ਜੁੜੇ ਹੋਏ ਅਤੇ ਪਿੰਡ ਦਾ ਵਿਕਾਸ ਕਰਵਾਉਣ ਦੇ ਲਈ ਹੀ ਇਸ ਤਰੀਕੇ ਦੇ ਨਾਲ ਸਰਪੰਚੀ ਦੀ ਚੋਣ ਲੜੀ ਅਤੇ ਜਿੱਤੀ ਗਈ ਹੈ। ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਸਰਪੰਚੀ ਦੀ ਚੋਣ ਬੋਲੀ ਲਾ ਕੇ ਜਿੱਤਣਾ ਸਹੀ ਹੈ? ਇਸ ਦੇ ਨਾਲ ਪਿੰਡ ਦੇ ਲੋਕਾਂ ਦਾ ਤੇ ਪਿੰਡ ਦਾ ਵਿਕਾਸ ਹੋ ਸਕੇਗਾ? ਆਪਣੀ ਰਾਏ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਦੇ ਸਕਦੇ ਹੋ। ਪਰ ਇਸ ਬੋਲੀ ਦੇ ਨਾਲ ਇਹ ਪਿੰਡ ਪੂਰੀ ਚਰਚਾ ਦੇ ਵਿੱਚ ਹੈ। ਪੰਜਾਬ ਦੇ ਵਿੱਚ ਹਰ ਪਾਸੇ ਇਸ ਪਿੰਡ ਦੇ ਬੋਲੀ ਲੱਗਣ ਦੇ ਨਾਲ ਚਰਚੇ ਹੋ ਰਹੇ ਨੇ। ਕੀ ਇਸ ਤਰ੍ਹਾਂ ਸਰਪੰਚੀ ਜਿੱਤਣਾ ਸਹੀ ਹੈ? ਕੀ ਇਸ ਦੇ ਉੱਤੇ ਕੋਈ ਕਾਰਵਾਈ ਵੀ ਹੋ ਸਕਦੀ ਹੈ? ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਇਸ ਤਰੀਕੇ ਦੇ ਨਾਲ ਜੋ ਨਵੀਂ ਰਵਾਇਤ ਪਾਈ ਗਈ ਹੈ, ਸਰਪੰਚੀ ਬੋਲੀ ਲਾ ਕੇ ਜਿੱਤੀ ਗਈ ਹੈ, ਇਹ ਵੱਖਰਾ ਹੀ ਮਾਮਲਾ ਦਿਖਾਈ ਦੇ ਰਿਹਾ ਹੈ।